ਦਾ ਦਿਨ ਜਿਹੜਾ ਸ਼ੁਰੂ ਹੋਇਆ, ਸਾਡੇ ਬੱਚੇ ਆਪਦੀ ਮਾਤਾ ਦਾ ਯਾਦ ਵਿੱਚ ਹਰਪ੍ਰੀਤ ਸਿੰਘ ਹੈਪੀ, ਹਰਦੀਪ ਸਿੰਘ ਦੀਪਾ USA, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਆਪਦੀ ਮਾਂ ਨੂੰ ਯਾਦ ਕਰਦੇ ਹੋਏ, ਨਿੱਘੀ ਯਾਦ ਕਰਦੇ ਹੋਏ ਹਰ ਸਾਲ ਪਿੰਡ ਖੀਰਾਂਵਾਲੀ ਲੰਗਰ ਹਾਲ ਵਿੱਚ ਅੱਖਾਂ ਦਾ ਕੈਂਪ ਲਗਾਉਂਦੇ ਹੈ। ਬੜੀ ਧੂਮਧਾਮ ਨਾਲ ਲੋਕ ਆਉਂਦੇ ਆ ਤੇ ਆਪਦੀਆਂ ਐਨਕਾਂ ਦਾ ਮੁਆਇਨਾ ਕਰਾਉਂਦੇ ਆ, ਅੱਖਾਂ ਦਾ ਮੁਆਇਨਾ ਕਰਾਉਂਦੇ ਆ। ਇਸ ਵਿੱਚ ਫ੍ਰੀ ਲੈਂਜ ਦਿੱਤੇ ਜਾਂਦੇ ਆ, ਫ੍ਰੀ ਦਾਰੂ ਦਿੱਤਾ ਜਾਂਦਾ, ਫ੍ਰੀ ਐਨਕਾਂ ਦਿੱਤੀਆਂ ਜਾਂਦੀਆਂ। ਭੰਡਾਲ ਪਰਿਵਾਰ ਤੇ ਸੰਦਰ ਪਰਿਵਾਰ ਰਲ ਕੇ ਸਾਡੇ ਹੋਣਹਾਰ ਬੱਚੇ, ਜਿਹੜੇ ਬੱਚੇ ਆਪਣੀ ਮਾਤਾ ਪਿਤਾ ਨੂੰ ਯਾਦ ਵਿੱਚ ਇਹੋ ਜਿਹੇ ਕੈਂਪ ਲਗਾਉਂਦੇ ਆ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਦੇ ਮੌਕੇ ਹੋਰ ਵੀ ਦੇਵੇ ਤੇ ਸਾਡਾ ਨਾਂ ਹੋਰ ਉੱਚਾ ਕਰਨ। ਉਹਦੇ ਸਹਿਯੋਗੀ ਭਰਾ ਇੱਥੇ ਨਾਲ ਵਾ, ਵੀਰ ਉਹਦੇ ਭੈਣਾਂ ਨਾਲ ਹੋ ਕੇ ਸਹਿਯੋਗ ਹੋਵੇ ਕੈਂਪ ਦੇ ਵਿੱਚ, ਉਹਨਾਂ ਦੀ ਹਮਾਇਤ ਕਰ ਰਹੇ ਆ, ਉਹਨਾਂ ਦੀ ਜਗ੍ਹਾ ਕੰਮ ਕਰ ਰਹੇ ਆ, ਜੋ ਕਿ ਬੜੇ ਉਤਸ਼ਾਹ ਨਾਲ ਕਰਦੇ ਆ। ਔਰ ਉਸ ਦਾ ਮਾਮਾ ਪਰਿਵਾਰ ਜਿਹੜਾ ਹੈਗਾ, ਬੜੀ ਸ਼ਰਧਾ ਦੇ ਨਾਲ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਵਾ। ਅਸੀਂ ਉਹਨਾਂ ਦੇ ਸਾਰਿਆਂ ਦੇ ਰਿਣੀ ਹਾਂ ਅਤੇ ਬੇਨਤੀ ਕਰਦੇ ਹਾਂ, ਪਰਮਾਤਮਾ ਅੱਗੇ ਰੋਜ਼ ਅਰਦਾਸ ਕਰਦੇ ਹਾਂ, ਸੱਚਾ ਪਾਤਸ਼ਾਹ ਇਹਨਾਂ ਦੇ ਬੱਚਿਆਂ ਦੀ ਲੰਬੀ ਆਰਜ਼ੂ ਬਖਸ਼ੇ ਤੇ ਇਹਨਾਂ ਨੂੰ ਇਹੋ ਜਿਹੇ ਕੰਮ ਕਰਨ ਵਿੱਚ ਹੋਰ ਉਤਸ਼ਾਹ ਬਖਸ਼ਿਓ, ਜਾਂ ਜੋ ਕਿ ਇਹੋ ਜਿਹੇ ਕੰਮ ਉਲੀਕਿਆ ਕਰਨ ਤੇ ਕਰਿਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰੇ ਭਾਣਜੇ ਹਰਦੀਪ ਸਿੰਘ ਦੀਪਾ ਤੇ ਹਰਪ੍ਰੀਤ ਸਿੰਘ ਹੈਪੀ ਆਪਣੀ ਮਾਤਾ ਦਲਵੀਰ ਕੌਰ ਦੀ ਯਾਦ ਵਿੱਚ ਸਾਲਾਨਾ ਚੌਥਾ ਅੱਖਾਂ ਦਾ ਕੈਂਪ ਲਗਵਾਇਆ ਜੀ। ਬੜੀ ਇਹ ਵਧੀਆ ਗੱਲ ਆ ਜਿਹੜਾ ਭਲਾਈ ਦਾ ਕੰਮ ਕਰ ਰਹੇ ਆ। ਪ੍ਰਮਾਤਮਾ ਉਹਨਾਂ ਨੂੰ ਲੰਮੀ ਆਰਜ਼ੂ ਤੇ ਤਰੱਕੀਆਂ ਬਖਸ਼ੇ। ਸਾਰੇ ਭਰਾਵਾਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ, ਸਹਿਯੋਗ ਦੇਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਖੀਰਾਂਵਾਲੀ, ਜ਼ਿਲ੍ਹਾ ਕਪੂਰਥਲਾ ਵਿਖੇ ਜੋ ਹਰ ਸਾਲ ਦੀ ਤਰ੍ਹਾਂ ਸਵਰਗਵਾਸੀ ਮਾਤਾ ਦਲਬੀਰ ਕੌਰ ਦੀ ਯਾਦ ਵਿੱਚ ਉਹਨਾਂ ਦੇ ਸੁਪੁੱਤਰਾਂ ਵੱਲੋਂ, ਜੋ NRI ਵੀਰਾਂ ਵੱਲੋਂ ਜੋ ਆਈ ਕੈਂਪ ਲਾਇਆ ਜਾਂਦਾ ਹੈ, ਅੱਖਾਂ ਦਾ ਕੈਂਪ ਲਾਇਆ ਜਾਂਦਾ ਹੈ, ਉਸ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ ਤੇ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚੀਆਂ ਨੇ ਆਪਣੇ ਆਪਣਾ ਅੱਖਾਂ ਦਾ ਟੈਸਟ ਕਰਵਾਉਣ ਦੇ ਲਈ, ਉਹਨਾਂ ਦੇ ਪਰਿਵਾਰ ਵੀ ਇੱਥੇ ਮੌਜੂਦ ਨੇ। ਸੋ ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਸਾਡੇ NRI ਭਰਾਵਾਂ ਦਾ, ਜੋ ਪੰਜਾਬ ਦੀ ਇੰਨੀ ਫਿਕਰ ਕਰਦੇ ਨੇ, ਪੰਜਾਬ ਦਰਦੀ ਨੇ, ਪੰਥ ਦਰਦੀ ਨੇ, ਕਿ ਜੋ NRI ਸਾਡੇ ਵੀਰ ਨੇ ਉੱਥੇ ਰੋਜੀ ਰੋਟੀ ਦੀ ਭਾਲ ਦੇ ਵਿੱਚ ਗਏ ਨੇ, ਪਰੰਤੂ ਪਿੱਛੇ ਦਾ ਵੀ ਫਿਕਰ ਰੱਖਦੇ ਨੇ। ਸੋ ਅਸੀਂ ਸਾਰੇ ਹੀ ਵੀਰਾਂ ਦਾ ਜਿਨ੍ਹਾਂ ਨੇ ਇਹ ਕੈਂਪ ਆਰਗੇਨਾਈਜ਼ ਕੀਤਾ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਇਹ ਸੇਵਾਵਾਂ ਨਿਭਾ ਰਹੇ ਨੇ। ਹੁਣ ਅਗਲੇ ਵਿਚਾਰ ਪਰਿਵਾਰਕ ਮੈਂਬਰ ਰੱਖਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਸਰਦਾਰਨੀ ਸਵਰਗਵਾਸੀ ਦਲਬੀਰ ਕੌਰ ਦੀ ਯਾਦ ਦੇ ਵਿੱਚ ਇੱਥੇ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾਂਦਾ, ਜੋ ਕਿ ਮੇਰੇ ਵੀਰ ਹਰਦੀਪ ਸਿੰਘ ਦੀਪਾ ਤੇ ਹਰਪ੍ਰੀਤ ਸਿੰਘ ਹੈਪੀ ਵੱਲੋਂ ਲਗਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਾਨੂੰ। ਸੰਗਤਾਂ ਵੱਧ ਤੋਂ ਵੱਧ ਆ ਰਹੀਆਂ ਵਾ, ਅੱਖਾਂ ਦਾ ਚੈੱਕਅਪ ਕਰਾ ਰਹੀਆਂ ਨੇ ਤੇ ਉਹਨਾਂ ਨੂੰ ਮੁਫਤ ਅੱਖਾਂ ਦੇ ਲਈ ਡ੍ਰੌਪ ਦਿੱਤੇ ਜਾ ਰਹੇ ਹਨ ਤੇ ਅੱਖਾਂ ਦੇ ਵਾਸਤੇ ਐਨਕਾਂ ਦਿੱਤੀਆਂ ਜਾਂਦੀਆਂ। ਬਹੁਤ ਹੀ ਵਧੀਆ ਉਪਰਾਲਾ ਕਰਦਾ ਹੈ ਵੀਰ ਮੇਰਾ ਤੇ ਵਾਹਿਗੁਰੂ ਉਹਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਦਿਨ ਰਾਤ ਉਹਨੂੰ ਦਿਨ ਦੁੱਗਣੀ ਚੁੱਗਣੀ ਉਹਨੂੰ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।